ਬਹੁਤ ਵੱਡੀ ਖਬਰ ਆ, ਜਿਵੇਂ ਕਿ ਪਹਿਲੀ ਵਾਰ ਤੁਸੀਂ ਸੜਕਾਂ ਦੇ ਉੱਤੇ ਸਿੱਖ ਕੌਮ ਦਾ ਬਹੁਤ ਵੱਡਾ ਸੈਲਾਬ ਦੇਖਣ ਜਾ ਰਹੇ ਹੋ। Amritpal Singh ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇੱਕ ਐਸਾ ਟਾਰਗੇਟ ਰੱਖ ਦਿੱਤਾ ਕਿ NSA ਰੱਦ ਕਰੋ, ਨਹੀਂ ਤਾਂ ਸੜਕਾਂ ਤੇ ਹੀ ਮਰਾਂਗੇ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਕਦਰ ਮਜਬੂਰ ਕਰ ਦਿੱਤਾ ਕਿ ਭਾਈ Amritpal Singh ਜਲਦ ਰਿਹਾ ਹੋਣ ਜਾ ਰਹੇ ਨੇ। ਜਿਹੜੀ ਵੀਡੀਓ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਉਸ ਵੀਡੀਓ ਦੇ ਅੰਦਰ ਤੁਸੀਂ ਵੇਖੋਗੇ ਕਿ Amritpal Singh ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੀ ਸਿੱਖ ਕੌਮ ਇੱਕ ਵਾਰ ਫਿਰ ਤੋਂ ਸੜਕਾਂ ਦੇ ਉੱਤੇ ਹੈ। ਯਾਨੀ ਵੱਡੇ ਪੱਧਰ ਤੇ ਸੈਲਾਬ ਉਤਰਿਆ ਆ ਸਿੱਖ ਕੌਮ ਦੇ ਬੰਨਿਓ। ਇੱਕ ਅੰਦਰੋਂ ਅੰਦਰੀ ਪਹਿਲਾਂ ਤੋਂ ਹੀ ਪਲੈਨਿੰਗ ਰਚੀ ਜਾ ਰਹੀ ਸੀ, ਇੱਕ ਬਹੁਤ ਵੱਡਾ ਸੰਘਰਸ਼ ਰਚਿਆ ਜਾ ਰਿਹਾ ਸੀ ਕਿ Amritpal Singh ਤੇ ਤੀਸਰੀ ਵਾਰ NSA ਲਾਉਣ ਵਾਲਾ ਮੁੱਖ ਮੰਤਰੀ ਘੇਰੇ ਦੇ ਵਿੱਚ ਲੈ ਲਿਆ। ਯਾਨੀ NSA ਰੱਦ ਹੀ ਕਰਨੀ ਪੈਣੀ ਆ, ਨਹੀਂ ਤਾਂ ਕਹਿੰਦੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੇ ਹੀ ਮਰਾਂਗੇ, ਯਾਨੀ ਸੜਕਾਂ ਤੇ ਹੀ ਮਰਾਂਗੇ ਜੇਕਰ ਤੁਸੀਂ NSA ਰੱਦ ਕਰਕੇ Amritpal Singh ਨੂੰ ਰਿਹਾ ਨਹੀਂ ਕਰਦੇ। ਸਵਾਲ ਬਹੁਤ ਵੱਡਾ, ਯਾਨੀ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਦੋ ਹਜ਼ਾਰ ਸਤਾਈ ਦਾ ਸਮਾਂ ਖੜਾ ਸਾਹਮਣੇ ਔਰ ਦੂਜੇ ਪਾਸੇ ਸਿੱਖ ਕੌਮ ਦੀ ਵੱਡੇ ਪੱਧਰ ਤੇ ਸੈਲਾਬ ਸੜਕਾਂ ਦੇ ਉੱਤੇ ਦੇਖਣ ਜਾ ਰਹੇ ਹੋ, ਜਿਹਦੇ ਨਾਲ Amritpal Singh ਦੀ ਰਿਹਾਈ ਦੇ ਉੱਤੇ ਪੱਕੇ ਤੌਰ ਤੇ ਮੋਹਰ ਲਾ ਦਿੱਤੀ ਗਈ ਹੈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਸਿਰਫ ਇੱਕੋ ਹੀ ਰਸਤਾ ਹੈ, ਜਾਂ ਤਾਂ Amritpal Singh ਨੂੰ ਬਾਹਰ ਕੱਢੂਗਾ ਔਰ ਜਾਂ ਫਿਰ ਵੱਡੇ ਪੱਧਰ ਤੇ ਬਹੁਤ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ, ਕਿਉਂਕਿ ਸਿੱਖ ਕੌਮ ਦੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਭਾਈ ਅਸੀਂ ਤਾਂ ਸੜਕਾਂ ਦੇ ਉੱਤੇ ਹੀ ਮਰਾਂਗੇ ਤੇ ਨਹੀਂ ਤਾਂ NSA ਰੱਦ ਕਰ ਦਿਓ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਮੁੱਖ ਮੰਤਰੀ ਨੂੰ ਲੈ ਕੇ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਮਜਬੂਰ ਹੋ ਚੁੱਕੇ ਨੇ। ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਸਰਕਾਰ ਨੇ ਚਲਾਇਆ, ਉਸੇ ਹੀ ਯੁੱਧ ਦਾ ਹਵਾਲਾ ਦੇ ਕੇ Amritpal Singh ਨੂੰ ਰਿਹਾ ਕਰਵਾਉਣ ਦੇ ਲਈ ਵੱਡੇ ਪੱਧਰ ਤੇ ਕੀ ਕਹਿ ਰਹੇ ਆ ਪੰਜਾਬ ਦੇ ਲੋਕ ਮੁੱਖ ਮੰਤਰੀ ਨੂੰ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਮੁੱਖ ਮੰਤਰੀ ਦੀ ਅਪਡੇਟ ਸਾਂਝੀ ਕਰੂੰਗਾ, ਸੁਣੋ।
ਅਸੀਂ ਆਏ ਆ ਭਾਈ, ਸਾਡੀ ਕੋਈ ਸੁਣ ਨਹੀਂ ਰਿਹਾ। ਤਿੰਨ ਸਾਲ ਸਾਨੂੰ ਢਾਈ ਸਾਲ ਇੱਥੇ ਹੋ ਗਏ ਬੈਠਿਆਂ ਨੂੰ, ਦੋ ਸਾਲ ਅੰਮ੍ਰਿਤਪਾਲ ਨੂੰ ਹੋ ਗਏ। ਐਮਪੀ ਵੀ ਜਿਤਾਤਾ, ਹੱਦੋਂ ਵੱਧ ਵੋਟਾਂ ਲੈ ਕੇ ਜਿੱਤਿਆ, ਉਹਨੂੰ ਫੇਰ ਵੀ ਗਾਹਾਂ ਤੇ ਗਾਹਾਂ NSA ਵਧਾਈ ਜਾਂਦੇ ਨੇ। ਕੁਛ ਤਾਂ ਕਰਾਂਗੇ ਹੀ ਬੈਠੇ, ਇੱਥੇ ਰੋਟੀਆਂ ਖਾਣ ਤਾਂ ਆਏ ਸੀ, ਦੋ ਹੱਥ ਕਰਕੇ ਲੈ ਕੇ ਜਾਵਾਂਗੇ।
ਜੀ, ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਬੰਦੀ ਸਿੰਘਾਂ ਦੀ ਉਹਨਾਂ ਦੇ ਨਾਲ ਇੱਕੋ ਹੀ ਆ, ਸਾਨੂੰ ਤਾਂ ਅੰਮ੍ਰਿਤਪਾਲ ਵੀ ਉਹੀ ਹੈ, ਸਾਨੂੰ ਬੰਦੀ ਸਿੰਘ ਵੀ ਉਹੀ ਨੇ। ਅਸੀਂ ਤਾਂ ਹੀਜ ਕਰੀ ਬੈਠੇ, ਆਪਦੇ ਨੂੰ ਲੈ ਕੇ ਜਾਵਾਂਗੇ, ਨਹੀਂ ਫਿਰ ਮਰਾਂਗੇ।
ਜੀ, ਮਾਤਾ ਜੀ ਨੇ ਸਾਫ਼ ਹੀ ਕਹਿਤਾ ਕਿ ਅਸੀਂ ਤਾਂ ਲੈ ਕੇ ਜਾਵਾਂਗੇ, ਨਹੀਂ ਤਾਂ ਫਿਰ ਮਰਾਂਗੇ। ਇਹ ਜੋ ਜਜ਼ਬਾਤ ਦੇਖਣ ਨੂੰ ਮਿਲ ਰਹੇ ਨੇ, ਇਹ ਜੋ ਭਾਵਨਾ ਵਿਸ਼ਵਾਸ ਭਾਈ Amritpal Singh ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਹੂੰ
ਭਗਵੰਤ ਮਾਨ ਨੂੰ ਇੱਕ ਇੰਨੀ ਕੁ ਸ਼ਰਮ ਲਾਹਨਤ ਪਾਉਂਦੇ ਅਸੀਂ ਇਹ ਉਹਨਾਂ ਲੋਕਾਂ ਨੇ ਲੋਕਾਂ ਨੇ ਲੋਕ ਰਾਜ ਆਪਣੀ ਸੇਵਾ ਵਾਸਤੇ ਚੁਣਿਆ। ਇਹਦਾ ਧੰਨਵਾਦ ਕਰਨਾ ਚਾਹੀਦਾ ਖਡੂਰ ਸਾਹਿਬ ਦੇ ਲੋਕਾਂ ਦਾ ਜਾ ਕੇ ਭਗਵੰਤ ਮਾਨ ਨੂੰ ਹੁਣ ਵੀ ਕਰਨਾ ਚਾਹੀਦਾ। ਦੁੱਲੇ ਵੀਰਾਂ ਦਾ ਵਿਗੜਿਆ ਕੁਝ ਨਹੀਂ, ਸਭ ਤੋਂ ਵੱਧ ਲੀਡ ਲੈ ਕੇ ਸਾਡਾ ਐਮਪੀ ਜਿੱਤਿਆ। ਉਹ ਉਹ ਨਸ਼ੇ ਹੀ ਛਡਾ ਰਹੇ। ਹੁਣ ਵੀ ਇਹਨੂੰ ਚਾਹੀਦਾ ਭਗਵੰਤ ਮਾਨ ਨੂੰ ਆਪਦੇ ਦੋ ਅਫਸਰ ਡਿਊਟੀ ਲਾ ਦੇ ਉਹਦੇ ਨਾਲ ਵੀ ਆ ਜਾ ਭਾਈ Amritpal Singh, ਤੂੰ ਸਭ ਤੋਂ ਲੋਕਾਂ ਦੇ ਵੱਧ ਨਸ਼ੇ ਛਡਾਏ, ਅਸੀਂ ਤੇਰੇ ਨਾਲ ਸਰਕਾਰੀ ਡਿਊਟੀ ਚਾਰ ਬੰਦੇ ਲਾਉਣੇ ਆ। ਜਿਹੜਾ ਬੰਦਾ ਖੁਦ ਉਹ ਕੰਮ ਕਰ ਰਿਹਾ ਸੀ, ਉਹਨੂੰ ਕਿਉਂ ਨਹੀਂ ਅੱਜ ਨੰਬਰ ਕਿਉਂ ਬਣਾ ਰਿਹਾ ਆਪਦੇ?
ਬਿਕਰਮ ਸਿੰਘ ਮਜੀਠੀਆ ਇੱਕ ਵੀਡੀਓ ਜਾਰੀ ਕਰਦੇ ਆ ਜਿਹਦੇ ਵਿੱਚ ਉਹ ਦਿਖਾਉਂਦੇ ਆ ਕਿ ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਨਸ਼ਾ ਕਰਦੇ ਹੋਏ ਗੱਡੀ ਦੇ ਵਿੱਚ ਦਿਖਾਈ ਦੇ ਰਹੇ ਆ। ਉਹ ਵੀਡੀਓ ਬਾਰੇ ਕੀ?
ਦੇਖੋ, ਇਹ ਜਾਲੀ ਵੀਡੀਓ ਬਿਕਰਮਜੀਤ ਨਾ ਤਾਂ ਇਹਨਾਂ ਦਾ ਨਾਂ ਹੀ ਸਾਨੂੰ ਚੰਗਾ ਨਹੀਂ ਲੱਗਦਾ, ਨਾ ਸੁਖਬੀਰ ਦਾ ਨਾਂ ਸਾਨੂੰ ਚੰਗਾ ਲੱਗਦਾ, ਕਿਉਂਕਿ ਇਹਨਾਂ ਨੇ ਕੌਮ ਵੇਚ ਕੇ ਖਾ ਲਈ ਹੈ। ਪੰਜਾਬ ਦਾ ਸੱਤਿਆਨਾਸ਼ ਤੇ ਬੇੜਾ ਗਰਕ ਕਰਨ ਵਾਲੇ ਹੀ ਇਹ ਦੋ ਪਰਿਵਾਰ ਨੇ। ਅਸੀਂ ਖੁੱਲ੍ਹ ਕੇ ਕਹਿੰਦੇ ਆ, ਇੱਕ ਪੰਜਾਬੀ ਹੋਣ ਦੇ ਨਾਤੇ ਤੇ ਸਿੱਖ ਪੈਦਾਇਸ਼ ਹੋਣ ਦੇ ਨਾਤੇ, ਜੇ ਕੋਈ ਚੰਗਾ ਕੰਮ ਕਰਦਾ ਉਹਨੂੰ।
ਯਾਨੀ Amritpal Singh ਨੂੰ ਕਹਿੰਦੇ ਲੈ ਕੇ ਹੀ ਜਾਣਾ, ਨਹੀਂ ਫਿਰ ਸੜਕਾਂ ਤੇ ਮਰਾਂਗੇ। ਤਾਂ ਕਹਿੰਦੇ ਦੋ ਦੋ ਹੱਥ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਹੋਣ ਜਾ ਰਹੇ ਆ। ਕਿਉਂ ਹੋਣ ਜਾ ਰਹੇ ਆ? ਕਹਿੰਦੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਇਹਨੂੰ ਲੈ ਕੇ ਮੁੱਖ ਮੰਤਰੀ ਨੂੰ ਪੰਜਾਬ ਦੀ ਸਿੱਖ ਕੌਮ ਪੈ ਗਈ ਹੈ। ਕਿਉਂ ਪੈ ਗਈ ਹੈ? ਕਹਿੰਦੇ ਜਿਹੜਾ ਪੰਜਾਬ ਦਾ ਯੋਧਾ ਯਾਨੀ Amritpal Singh ਕਈ ਸਾਲ ਪਹਿਲਾਂ ਇਹ ਮੁਹਿੰਮ ਚਲਾ ਚੁੱਕਿਆ ਸੀ, ਜਿਹੜੀ ਦੇ ਨਾਲ ਅੱਜ ਤੁਸੀਂ ਆਪਣੇ ਨੰਬਰ ਬਣਾ ਰਹੇ ਹੋ। ਯਾਨੀ ਭਗਵੰਤ ਮਾਨ ਦਾ ਨਸ਼ਿਆਂ ਵਿਰੁੱਧ ਇੱਕ ਯੁੱਧ ਚੱਲਿਆ ਪੰਜਾਬ ਦੇ ਅੰਦਰ, ਔਰ ਦੂਜੇ ਪਾਸੇ ਭਾਈ Amritpal Singh ਕਈ ਸਾਲ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਬਚਾ ਚੁੱਕਿਆ ਸੀ, ਜਿਹਨੂੰ ਇਹ ਕਹਿੰਦੇ NSA ਲਾ ਕੇ ਇਹ ਤਾਂ ਵੱਖਵਾਦੀ ਹੈ। ਤਾਂ ਪੰਜਾਬ ਦਾ ਬੱਚਾ ਬੱਚਾ ਹੁਣ ਸੜਕਾਂ ਦੇ ਉੱਤੇ ਉਤਰਿਆ ਹੈ ਤੇ Amritpal Singh ਦੀ ਰਿਹਾਈ ਦੋ ਸੌ ਪਰਸੈਂਟ ਕਹਿੰਦੇ ਮੋਹਰ ਲਾ ਦਿੱਤੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇੱਕ ਦੋ ਹਜ਼ਾਰ ਸਤਾਈ ਦਾ ਸਮਾਂ ਵੀ ਖੜਾ ਹੈ। ਤੇ ਅੱਜ ਕਹਿੰਦੇ Amritpal Singh ਨੂੰ ਭਗਵੰਤ ਮਾਨ ਨੂੰ ਚਾਹੀਦਾ ਕਿ ਦੋ ਬੰਦਿਆਂ ਦੀ ਡਿਊਟੀ ਲਾ ਕੇ Amritpal Singh ਨੂੰ ਕਹਿਣਾ ਸੀ ਵੀ ਹਾਂ ਭਾਈ ਠੀਕ ਹੈ, ਇਹ ਕਹਿ ਰਹੀ ਹੈ ਸਿੱਖ ਕੌਮ ਕਿ ਤੂੰ ਨਸ਼ਿਆਂ ਦਾ ਯਾਨੀ ਕਿ ਛੁਡਾਉਣ ਦਾ ਕੰਮ ਕੀਤਾ, ਤੇਰੇ ਨਾਲ ਪੂਰੀ ਸਰਕਾਰ ਖੜੀ ਹੈ। ਪਰ ਸਾਡੇ ਮੁੱਖ ਮੰਤਰੀ ਨੂੰ ਡਰ ਲੱਗਦਾ, ਕਹਿੰਦਾ Amritpal Singh ਜੇਕਰ ਬਾਹਰ ਆ ਗਿਆ ਤਾਂ ਪੂਰੇ ਪੰਜਾਬ ਦੀ ਕੌਮ ਨੂੰ ਖਤਰਾ ਹੈ। ਤਾਂ ਮੈਂ ਪੁੱਛਣਾ ਚਾਹੂੰਗਾ ਸਾਡੇ ਪੰਜਾਬ ਦੇ ਵਸਿੰਦਿਆਂ ਤੋਂ ਕਿ ਭਾਈ ਜੇਕਰ ਪੰਜਾਬ ਦੀ ਆਵਾਮ ਨੂੰ ਖਤਰਾ ਵਾਕਈ ਹੈ ਤਾਂ Amritpal Singh ਨੂੰ ਵੋਟਾਂ ਕੌਣ ਪਾ ਕੇ ਗਿਆ? ਵੱਡੀ ਲੀਡ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਨੰਬਰ ਇੱਕ ਤੇ ਉਹ ਸੀਟ ਕਿਵੇਂ ਜਿੱਤੀ ਗਈ ਹੈ? ਜੇਕਰ ਵਾਕਈ ਪੰਜਾਬ ਦੇ ਲੋਕਾਂ ਨੂੰ Amritpal Singh ਤੋਂ ਖਤਰਾ ਹੈ, ਉਹਦੇ ਹੱਕ ਦੇ ਵਿੱਚ ਕੌਣ ਪਾ ਕੇ ਗਿਆ ਵੋਟਾਂ? ਕਿ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਪੈ ਗਈਆਂ ਜਾਂ ਫਿਰ ਕੋਈ ਡੁਪਲੀਕੇਟ ਕੰਮ ਹੋ ਗਿਆ? ਇਹ ਸਵਾਲ ਤੁਹਾਡੇ ਪੰਜਾਬ ਦੇ ਲੋਕਾਂ ਦੇ ਹੋਣੇ ਚਾਹੀਦੇ ਆ, ਤਾਂ ਕਿ ਇਹ ਨਿਕੰਮੀ ਚੁਣੀ ਸਰਕਾਰ ਬਾਈ ਦੇ ਵਿੱਚ ਇਹਨੂੰ ਪਤਾ ਲੱਗੇ ਕਿ Amritpal Singh ਦੇ ਹੱਕ ਦੇ ਵਿੱਚ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਮੁੱਖ ਮੰਤਰੀ ਚੁਣਿਆ ਬੈਠਾ ਹੈ, ਫਿਰ ਤੋਂ ਫਿਰ ਤੋਂ ਯਾਨੀ ਜੇਲ੍ਹ ਦੇ ਵਿੱਚੋਂ ਕਹਿੰਦੇ ਅਸੀਂ ਮੁੱਖ ਮੰਤਰੀ ਬਣਾ ਕੇ ਕੱਢਾਂਗੇ, ਜੇਕਰ Amritpal Singh ਨੂੰ ਸਰਕਾਰ ਰਿਹਾ ਨਹੀਂ ਕਰਦੀ। ਪਰ ਇੱਕ ਪਾਸੇ ਤਾਂ ਹੁਣ ਹਲਕ ਦੇ ਵਿੱਚ ਜਿਵੇਂ ਡੰਡਾ ਅੜਾ ਦਿੱਤਾ ਹੈ, Amritpal Singh ਦੇ ਹੱਕ ਦੇ ਵਿੱਚ ਬਹੁਤ ਵੱਡਾ ਬਹੁਤ ਵੱਡਾ ਸੈਲਾਬ ਪੰਜਾਬ ਦੀਆਂ ਸੜਕਾਂ ਤੇ ਉਤਰਿਆ ਤੇ ਸਿੱਖ ਕੌਮ ਨੇ ਪੂਰਾ ਹੀ ਯਾਨੀ ਥਾਮ ਲਈ ਹੈ, ਕਹਿੰਦੇ ਨਹੀਂ ਤਾਂ ਲੈ ਕੇ ਜਾਵਾਂਗੇ, NSA ਰੱਦ ਕਰੋ, ਨਹੀਂ ਸੜਕਾਂ ਤੇ ਮਰਾਂਗੇ। ਤਾਂ ਮੈਂ ਪੁੱਛਣਾ ਚਾਹੂੰਗਾ ਪੰਜਾਬ ਦੇ ਲੋਕਾਂ ਤੋਂ ਕਿ ਤੁਹਾਡਾ ਕੀ ਕਹਿਣਾ? ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।